ਦੋਸ਼ੀ ਕੌਣ? ਬਠਿੰਡੇ ਦੀ ਧਰੋਹਰ nagar nigam ਜਾਂ ਕੋਈ ਹੋਰ? ਬਠਿੰਡਾ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਬਠਿੰਡਾ, ਜੋ ਕਿ ਬਹੁਤ ਵੱਡੇ ਖੇਤਰਫਲ ਦੇ ਵਿੱਚ ਇਸ ਟਾਈਮ ਪੰਜਾਬ ਦੇ ਵਿੱਚ ਮੌਜੂਦ ਹੈ। ਤੇ ਬਠਿੰਡਾ ਨਿਵਾਸੀਆਂ ਤੱਕ ਅੱਜ ਮੈਂ ਇੱਕ ਬਹੁਤ ਅਹਿਮ ਜਿਹੜੀ ਹੈਗੀ ਹੈ ਉਹ ਖਬਰ ਲੈ ਕੇ ਆਇਆ। ਆਹ ਤੁਸੀਂ ਦੇਖ ਰਹੇ ਹੋ ਜਿਹੜਾ ਇਹ I T I ਚੌਂਕ ਵਾਲਾ ਪੁਲ ਹੈ, ਜਿਹਨੂੰ ਆਪਾਂ ਮੱਛੀ ਚੌਂਕ ਵੀ ਕਹਿ ਦਿੰਦੇ ਹਾਂ। ਆਹ ਜਿਹੜੇ ਇੱਥੇ ਲੱਗੇ ਹੋਏ ਨੇ ਡਰੰਮ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਪਿੱਛੇ ਪੰਜ ਸੱਤ ਮਹੀਨੇ ਪਹਿਲਾਂ ਇਹ ਬੂਟੇ ਲਾਏ ਗਏ ਸਨ ਇਹਨਾਂ ਦੇ ਵਿੱਚ। ਹੁਣ ਇਹ nagar nigam ਵੱਲੋਂ ਉਪਰਾਲਾ ਕੀਤਾ ਗਿਆ ਸੀ ਜਾਂ ਕਿਸੇ ਸੰਸਥਾ ਵੱਲੋਂ, ਪਰ ਇਹਨਾਂ ਦੀ ਦੇਖ ਰੇਖ ਵੀ ਕਰਨੀ ਬਹੁਤ ਜ਼ਰੂਰੀ ਸਮਝਣੀ ਚਾਹੀਦੀ ਹੈ। ਆਹ ਬੂਟੇ ਬਿਲਕੁਲ ਸੁੱਕੇ ਪਏ ਹਨ। ਇਹਨਾਂ ਬੂਟਿਆਂ ਨੂੰ ਜੇਕਰ ਪਾਣੀ ਸਮੇਂ ਸਿਰ ਪੈਂਦਾ ਰਹਿੰਦਾ ਜਾਂ ਇਹਨਾਂ ਦੀ ਦੇਖ ਰੇਖ ਸਮੇਂ ਸਿਰ ਹੁੰਦੀ ਰਹਿੰਦੀ, ਤਾਂ ਇਹ ਅੱਜ ਬਹੁਤ ਸੋਹਣੀ ਇੱਥੇ ਹਰਿਆਲੀ ਹੋਣੀ ਸੀਗੀ ਤੇ ਇਹ ਆਮ ਆਪਣੇ ਸਭ ਲੋਕਾਂ ਨੂੰ, ਇਹ ਲੰਘਦੇ ਟੱਪਦੇ ਲੋਕਾਂ ਨੂੰ ਇਹ ਠੰਡੀ ਹਵਾ ਦਾ ਇਹ ਸਾਧਨ ਬਣਦੇ। ਤੇ ਡਰੰਮਾਂ ਵਿੱਚ ਜਿਹੜੇ ਪਏ ਹੈਗੇ ਬੂਟੇ, ਉਹ ਬਿਲਕੁਲ ਖਾਲੀ ਡਰੰਮ ਨੇ, ਸੁੱਕੇ ਪਏ ਨੇ ਬੂਟੇ। ਇਹ I T I ਚੌਂਕ ਹੈ, ਜਿਹਨੂੰ ਮੱਛੀ ਚੌਂਕ ਕਹਿ ਦਿੰਦੇ ਨੇ, ਡੋਲਫਿਨ ਚੌਂਕ ਬਠਿੰਡਾ। ਚੈਨਲ ਨੂੰ ਫੋਲੋ, ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।